ਛੋਟੇ ਸਹਿਬਜ਼ਾਦਿਆਂ ਦੀ ਸੂਬੇ ਕੋਲ ਦੂਜੀ ਪੇਸ਼ੀ ਅਤੇ ਠੰਡੇ ਬੁਰਜ ਵਿੱਚ ਆਖਰੀ ਰਾਤ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਪਰਵਾਰ ਦੀਆਂ ਸ਼ਹਾਦਤਾਂ ਦੇ ਅਨੋਖੇ ਸਫ਼ਰ ਦਾ 7ਵਾਂ ਪੜਾਅ 12 ਬੂ 27 ਦਸੰਬਰ 1704। ਮੁਗਲ ਸਿਪਾਹੀਆਂ ਨੇ ਸਵੇਰੇ ਆਣ ਆਵਾਜ਼ ਦਿੱਤੀ। ਮਾਤਾ ਬੱਚਿਆਂ ਦੀ ਕਚਹਿਰੀ ਵਿੱਚ ਪੇਸ਼ੀ ਹੈ। ਇਹਨਾਂ ਨੂੰ ਛੇਤੀ ਤਿਆਰ ਕਰ ਦਿਓ। ਮਾਤਾ ਗੁਜਰੀ ਜੀ ਨੇ ਸਹਿਬਜ਼ਾਦਿਆਂ ਨੂੰ ਤਿਆਰ ਕਰਦਿਆਂ ਸਮਝਾਇਆ। ਬੱਚਿਓ ਚੇਤੇ ਰੱਖਣਾ ਤੁਸੀਂ ਸ਼ਹੀਦਾਂ ਦੇ ਸਿਰਤਾਜ ਗੁਰੂ ਅਰਜਨ ਦੇਵ ਜੀ ਦੇ ਪੜਪੋਤੇ ਅਤੇ ਤਿਲਕ ਜੰਝੂ ਤੇ ਰਾਖੇ ਸ੍ਰਿਸ਼ਟੀ ਦੀ ਛੱਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੋਤਰੇ ਹੋ ਦੇਖਿਓ ਕਿਤੇ ਵੱਡਿਆਂ ਦੀ ਪੱਗ ਨੂੰ ਦਾਗ ਨਾ ਲਵਾ ਦੇਣਾ ਢੋਲਣਾ ਜਾਂ ਕਬਰਾਣਾ ਨਹੀਂ ਦਾਦੀ ਮਾਂ ਦੀ ਗੱਲ ਸੁਣ ਸਹਿਬਜ਼ਾਥਿਆ ਨੇ ਬੁਲੰਦ ਆਵਾਜ਼ ਵਿੱਚ ਕਿਹਾ ਦਾਦੀ ਮਾਂ ਤੁਸੀਂ ਚਿੰਤਾ ਨਾ ਕਰੋ ਸਾਨੂੰ ਸਭ ਕੁਝ ਚੀਤੇ ਹੈ ਅਸੀਂ ਆਪਣੀ ਜਾਨ ਕੁਰਬਾਨ ਕਰ ਦਵਾਂਗੇ ਪਰ ਝੁਕਾਂਗੇ ਨਹੀਂ ਸ਼ਾਬਾਸ਼ ਪੁੱਤਰੋ ਦਾਦੀ ਮਾਂ ਨੇ ਕੁੱਟ ਕੇ ਪੱਛਿਆਂ ਨੂੰ ਸੀਨੇ ਨਾਲ ਲਾਇਆ ਤੇ ਸਿਪਾਹੀਆਂ ਨਾਲ ਤੋਰ ਦਿੱਤਾ ਦੋਵੇਂ ਸੈਭਜਾਦੇ ਸਿਪਾਹੀਆਂ ਦੇ ਨਾਲ ਇੱਕ ਦੂਜੇ ਨੂੰ ਵੇਖ ਮੰਦ-ਮੰਦ ਮੁਸਕਰਾਉਂਦੇ ਬੇਖੂ ਠੰਡੇ ਬੁਰਜ ਤੋਂ ਸੂਬੇ ਦੀ ਕਚਹਿਰੀ ਵੱਲ ਜਾ ਰਹੇ ਸਨ ਵਜ਼ੀਰ ਖਾਨ ਸੈਭਜਾਦਿਆਂ ਨੂੰ ਆਪਣੇ ਸਾਹਮਣੇ ਝੁਕਾਉਣਾ ਚਾਹੁੰਦਾ ਸੀ ਇਸ ਲੀਨ ਸਨੇਕ ਸੋਚੀ ਸਮਝੀ ਸਾਜ਼ਿਸ਼ ਅਧੀਨ ਕਚੈਰੀ ਦਾ ਵੱਡਾ ਗੇਟ ਬੰਦ ਕਰਕੇ ਛੋਟਾ ਗੇਟ ਖੋਲ ਦਿੱਤਾ ਤਾਂ ਜੋ ਸਹਿਬਜ਼ਾਦੇ ਵਜ਼ੀਰ ਖਾਨ ਦੇ ਸਾਹਮਣੇ ਆਉਂਦਿਆਂ ਆਪਣਾ ਸਿਰ ਝੁਕਾ ਦੇਣ ਜ਼ਾਲਮ ਵਜ਼ੀਰ ਖਾਨ ਦਾ ਪੁਲੇਖਾ ਦੂਰ ਕਰਦਿਆਂ ਛੋਟੇ ਸਹਿਬਜ਼ਾਦਿਆਂ ਬਾਬਾ ਫਤਿਹ ਸਿੰਘ ਅਤੇ ਪਾਪਾ ਚੋਰਾਵਰ ਸਿੰਘ ਨੇ ਗੇਟ ਤੋਂ ਅੰਦਰ ਦਾਖਲ ਹੋਣ ਲੱਗਿਆ ਸਿਰ ਝੁਕੌਂਤੀ ਥਾਂ ਪਹਿਲਾਂ ਆਪਣਾ ਪੈਰ ਅੱਗੇ ਵਧਾਇਆ ਬਿਨਾਂ ਸੀਸ ਝੁਕਾਈ ਸੂਬਾਏ ਸਰਹੰਦ ਦੇ ਸਾਹਮਣੇ ਖੜੋ ਕੇ ਗੁਰੂ ਸਾਹਿਬ ਦੀ ਫਤਿਹ ਗਾ ਦਿੱਤੀ। ਵਾਹਿਗੁਰੂ ਇਸ ਤਰ੍ਹਾਂ ਬਿਨਾਂ ਕੁਝ ਬੋਲੇ ਸਹਿਬਜ਼ਾਦਿਆਂ ਨੇ ਦੱਸ ਦਿੱਤਾ ਕਿ ਸਾਡਾ ਸਿਰ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਝੁਕਦਾ ਹੈ। ਤੇਰੇ ਵਰਗੇ ਜ਼ਾਲਮ ਨੂੰ ਅਸੀਂ ਚੁੱਤੀ ਦੀ ਨੋਖ ਤੇ ਰੱਖਦੇ ਹਾਂ। ਵਜ਼ੀਰ ਖਾਨ ਨੇ ਸਹਿਬਜ਼ਾਦਿਆਂ ਨੂੰ ਪੁੱਛਿਆ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਸਹਿਬ ਚਾਦਿਆ ਨੇ ਬੜੀ ਤਲੇਰੀ ਨਾਲ ਜਵਾਬ ਦਿੰਦਿਆਂ ਕਿਹਾ ਵਜ਼ੀਰ ਖਾਨ ਪਹਿਲਾ ਤਾਂ ਸਾਨੂੰ ਯਕੀਨ ਨਹੀਂ ਕਿ ਸਾਨੂੰ ਛੱਡਿਆ ਜਾਵੇਗਾ ਪਰ ਜੇ ਸਾਨੂੰ ਛੱਡ ਦਿੱਤਾ ਗਿਆ ਤਾਂ ਅਸੀਂ ਬਾਹਰ ਜਾ ਕੇ ਹੋਰ ਸਿੱਖਾਂ ਨੂੰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ ਤੇ ਤੇਰੀ ਜ਼ਾਲਮ ਰਾਜ ਨੂੰ ਖਤਮ ਕਰ ਦਵਾਂਗੇ ਸਹਿਬ ਚਾਦਿਆ ਦੀ ਗੱਲ ਸੁਣ ਵਜ਼ੀਰ ਖਾਨ ਤਿਲ ਮਿਲਾ ਕੇ ਕਹਿਣ ਲੱਗਾ ਅਜੇ ਵੀ ਸਮਾਂ ਹੈ ਮੇਰੀ ਗੱਲ ਮੰਨ ਜਾਓ ਸਿੱਖੀ ਤਿਆਗ ਕੇ ਮੁਸਲਮਾਨ ਬਣ ਜਾਓ ਨਹੀਂ ਤਾਂ ਤੁਹਾਨੂੰ ਕੋਹ ਕੋਹ ਕੇ ਮਾਰ ਦਿੱਤਾ ਜਾਵੇਗਾ ਵਜ਼ੀਰ ਖਾਨ ਦੀ ਧਮਕੀ ਸੁਣ ਲਾਲਾ ਨੇ ਕਿਹਾ ਵਜ਼ੀਰ ਖਾਨ ਜਿਉਣਾ ਮਰਨਾ ਪ੍ਰਮਾਤਮਾ ਦੇ ਹੱਥ ਹੈ ਖੁਦਾ ਦਾ ਖੌਫ ਕਰ ਸਾਨੂੰ ਮੌਤ ਦੇ ਡਰਾਫੇ ਨਾ ਦੇ ਸਿੱਖੀ ਸਾਨੂੰ ਜਾਨ ਤੋਂ ਵੱਧ ਪਿਆਰੀ ਹੈ ਅਸੀਂ ਬੇਖੌਫ ਜੀਂਦੇ ਹਾਂ ਤੇ ਬੇਖੌਫ ਮਰਦੇ ਹਾਂ ਸਹਿਬਜ਼ਾਦਿਆਂ ਦੀ ਗੱਲ ਸੁਣ ਡਾਕੇ ਬੈਠਾ ਸੋਚਾਨੰਦ ਕਹਿਣ ਲੱਗਾ ਬਾਕੀ ਬੱਚਿਆਂ ਨੂੰ ਹੁਣੇ ਕਤਲ ਕਰੋ ਹਜ਼ੂਰ ਸੂਬੇ ਦੀ ਕਚਹਿਰੀ ਵਿੱਚ ਮਲੇਰ ਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਵੀ ਬੈਠਾ ਸੀ ਜਿਸ ਦਾ ਭਰਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਹੱਥੋਂ ਜੰਗੇ ਮੈਦਾਨ ਵਿੱਚ ਮਾਰਿਆ ਗਿਆ ਸੀ ਵਜ਼ੀਰ ਖਾਨ ਨੇ ਬੜੀ ਚਲਾਕੀ ਨਾਲ ਮਲੇਰ ਕੋਟਲੇ ਦੇ ਨਵਾਬ ਨੂੰ ਕਿਹਾ ਇਨ੍ਹਾਂ ਬੱਚਿਆਂ ਦੇ ਪਿਤਾ ਨੇ ਤੇਰੇ ਭਰਾ ਦਾ ਕਤਲ ਕੀਤਾ ਸੀ ਤੂੰ ਇਹਨਾਂ ਨੂੰ ਮਾਰ ਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਪੂਰਾ ਕਰ ਲੈ ਸ਼ੇਰ ਮੁਹੰਮਦ ਖਾਨ ਨੇ ਨਾ ਵਿੱਚ ਸਿਰ ਫੇਰਦਿਆਂ ਹਾੜਾ ਨਾਰਾ ਮਾਰਿਆ ਤੇ ਸਹਿਬਜ਼ਾਦਿਆਂ ਦੇ ਹੱਕ ਵਿੱਚ ਕਿਹਾ ਇਹਨਾਂ ਬੱਚਿਆਂ ਨੇ ਕੋਈ ਕਸੂਰ ਨਹੀਂ ਕੀਤਾ ਇਹਨਾਂ ਦੇ ਪਿਤਾ ਦੇ ਕਸੂਰ ਦੀ سزا ਇਹਨਾਂ ਨੂੰ ਨਹੀਂ ਮਿਲਣੀ ਚਾਹੀਦੀ ਇਤਨੀ ਗੱਲ ਕਹਿ ਕੇ ਸ਼ੇਰ ਮੁਹੰਮਦ ਖਾਂ ਕਚੈਰੀ ਤੋਂ ਬਾਹਰ ਨਿਕਲ ਗਿਆ ਸੂਬਾ ਸਰਹਿੰਦ ਨਵਾਬ ਵਜ਼ੀਰ ਖਾਂ ਨੇ ਕਚੈਰੀ ਪਰ ਖਾਸ ਕਰਕੇ ਸਹਿਬਜ਼ਾਦਿਆਂ ਨੂੰ ਵਾਪਸ ਠੰਡੇ ਪੁਰਜ਼ ਵਿੱਚ ਭੇਜ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਾਰਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖੇ ਜਰਨੈਲਾ ਦੇ ਇਸ ਬੁੱਢ ਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓ ਆ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬਗੰਸਾ ਗੁਰਦੁਆਰਾ ਸੀਸਗੰਸਾਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ